ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਤੁਹਾਨੂੰ ਲੈ ਕੇ ਪਹੁੰਚਿਆ ਹੋਇਆ ਮਿੱਤਰੋ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਤੇ ਫਰੀਦਕੋਟ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ। ਪਿੰਡ ਮਿੱਤਰੋ ਚਹਿਲ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਚਹਿਲ ਪਿੰਡ ਦੇ ਵਿੱਚ ਆ ਕੇ ਤੁਸੀਂ ਜਿਹੜਾ ਨਵਾਂ ਗੁਰਦੁਆਰਾ ਵੱਡਾ ਬਣਿਆ ਹੋਇਆ, ਉਹ ਗੁਰਦੁਆਰੇ ਦੇ ਕੋਲ ਆ ਕੇ ਜਮਾਂ ਗੁਰਦੁਆਰੇ ਵਾਲੀ ਸਾਈਡ ਤੁਸੀਂ ਮੁੜ ਪੈਣਾ ਮਿੱਤਰੋ। ਤੇ ਅੱਗੇ ਜਦੋਂ ਤੁਸੀਂ ਮੁੜੋਗੇ, ਸੜਕ ਖਤਮ ਹੋ ਕੇ ਲੋਕ ਟਾਇਲ ਚਿਣੀ ਮਿਲ ਜੂਗੀ ਤੇ ਲੋਕ ਟਾਇਲ ਦੀਆਂ ਕੁਝ ਕੁ ਕਦਮਾਂ ਦੀ ਦੂਰੀ ਤੈਅ ਕਰਦੇ ਆ ਤੁਹਾਨੂੰ ਸਿੱਧਾ ਦੋ ਨਿੰਮਾਂ ਵਾਲਾ ਵਾੜਾ ਦਿਸਦਾ ਹੋਊਗਾ। ਬਸ ਉਹਦੇ ਬਿਲਕੁਲ ਆਪੋਜੀਟ ਸਾਹਮਣੇ ਬਾਈ ਹੁਣਾਂ ਦਾ ਰਹਿਣ ਬਸੇਰਾ ਵਾ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਆ। ਬਾਈ ਹੁਣਾਂ ਦੇ ਕੋਲੇ ਇੱਕ ਝੋਟੀ ਵਿਕਾਊ ਆ ਮਿੱਤਰੋ, ਦੂਜਾ ਸੂਆ, ਪਹਿਲਾ ਸੂਆ, ਉਹ ਸਾਰੀ ਜਾਣਕਾਰੀ ਲੈ ਦੂੰਗਾ। ਆਜੋ ਮਿਲਦੇ ਆ ਵੀਰ ਨੂੰ ਆਪਾਂ, ਜਾਣਕਾਰੀ ਵਿੱਚ ਵਾਧਾ ਕਰਦੇ, ਕਿੰਨੇ ਦਿਨ ਬਾਕੀ ਆ, ਸਾਰੀ ਡਿਟੇਲ ਲੈ ਕੇ ਦਿੰਦਾ ਤੁਹਾਨੂੰ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੱਡੇ?
ਵਧੀਆ ਬਾਈ, ਵਧੀਆ।
ਸਿਹਤਾਂ ਦੇ ਪਰਿਵਾਰ ਵੀਰੇ?
ਬਹੁਤ ਵਧੀਆ ਬਾਈ।
ਚਲੋ ਸ਼ੁਕਰ ਆ। ਨਾਮ ਦੱਸ ਦਈਏ ਕਰਾਂ ਦੀ ਵੀਰੇ ਆਪਣਾ।
ਇਹਦਾ ਨਾਮ ਬਾਈ ਸਵਰਨ ਸਿੰਘ ਆ।
ਜੀ, ਤੇ ਘਰ ਗੁਰਦੁਆਰਾ ਸਾਹਿਬ ਦੇ ਕੋਲੇ ਆ ਗਿਆ ਨਾ?
ਗੁਰੂ ਘਰ ਦੇ ਕੋਲੇ ਬਿਲਕੁਲ ਹੀ ਬਾਈ।
ਹਾਂ। ਅੱਛਾ ਸਵਰਨ ਵੀਰੇ, ਜਿਹੜੀ ਝੋਟੀ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਵੱਡੇ ਬਾਈ?
ਇਹ ਬਾਈ ਦੂਜਾ ਸੂਆ ਸੂੰਦੀ ਐ।
ਦੂਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਇਹਦੇ 5 ਤਰੀਕ ਨੂੰ ਦਿਨ ਪੂਰੇ ਆ ਵੀਰੇ।
5 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਅੱਛਾ, ਪਹਿਲੇ ਸੂਏ ਕਿੰਨਾ ਕੁ ਦੁੱਧ ਦੇ ਗਈ ਸੀ ਵੀਰੇ? ਅੱਛਾ, ਦਿਨ ਹੀ 5 ਰਹਿ ਗਏ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਦਿਨ ਮਿੱਤਰੋ 5 ਪਏ ਆ ਇਹਦੇ ਪੂਰੇ ਹੋਣ ਦੇ ਵਿੱਚ। ਤੇ ਅੱਛਾ ਵੱਡੇ ਬਾਈ, ਦੁੱਧ ਕਿੰਨਾ ਕੁ ਦੇ ਗਈ ਸੀ ਪਹਿਲੇ ਸੂਏ ਵਿੱਚ ਵੀਰੇ?
ਇਹ ਪਹਿਲੇ ਸੂਏ ਬਾਈ 10 ਲੀਟਰ ਦੁੱਧ ਦਿੱਤਾ ਸੀਗਾ।
10 ਲੀਟਰ ਦੁੱਧ, 5-5 ਲੀਟਰ ਡੰਗ ਦਾ। ਠੀਕ ਆ।
ਹਾਂਜੀ ਹਾਂਜੀ।
ਅੱਛਾ, ਐਤਕੀ ਸਾਂਢ ਤੋਂ ਕ੍ਰੋਸ ਆ ਜਾਂ ਟੀਕਾ ਭਰਾਇਆ ਹੋਇਆ ਵੱਡੇ ਬਾਈ?
ਇਹਦੇ ਟੀਕਾ ਭਰਿਆ ਵੀਰ ਜੀ।
ਚੰਗਾ ਭਰਿਆ ਹੋਇਆ ਹੈ।
ਹਾਂਜੀ ਹਾਂਜੀ।
ਚੋਣ ਚਾਣ ਨੂੰ ਪੋਲੀ ਆ ਵੱਡੇ ਬਾਈ?
ਬਹੁਤ ਵਧੀਆ ਬਾਈ ਚਵਾਈ ਆ।
ਠੀਕ ਆ। ਅੱਛਾ, ਕੋਈ ਭਾਰ ਭੂਰ ਦੀ ਸ਼ਿਕਾਇਤ?
ਨਹੀਂ ਬਾਈ ਜੀ, ਇਸ ਆਪਣੇ ਘਰੇ ਤਾਂ ਕੋਈ ਪ੍ਰੋਬਲਮ ਨਹੀਂ ਗੀ।
ਓਕੇ ਆ ਜਮਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ। ਅੱਛਾ, ਕੀ ਰੇਟ ਰੱਖਿਆ ਵੱਡੇ ਬਾਈ ਇਹਦਾ?
ਇਹਦਾ ਰੇਟ ਬਾਈ ਜੀ 95,000 ਰੁਪਈਆ ਕਰਦੇ ਆ
ਠੀਕ ਹੈ, ਥੋੜਾ ਬਹੁਤਾ ਲਾਡ ਪਿਆਰ ਮੌਕੇ ਤੇ ਕੋਈ?
ਬਾਈ, ਛੋੜ ਹੀ ਹੋਊਗੀ ਇਹਦੇ ਵਿੱਚ।
ਠੀਕ ਹੈ ਵੀਰੇ, ਤੋਰੇ ਮੰਡੀ ਜੀ, ਕੱਢਿਓ ਬਾਹਰ ਭਰਾ ਜੀ, ਖੋਲ ਦਿਓ ਜੀ।
ਤੋਰ ਦਿੰਨੇ ਆ ਜੀ, ਤੋਰੀ ਬਾਈ।
ਲੈ ਵੀ ਮਿੱਤਰੋ, ਦੂਜਾ ਸੂਆ ਕਰਮਾਂ ਵਾਲੀ ਨੇ ਸੂਣਾ ਵਾ ਵੀਰੇ। ਸੂਣ ਦੇ ਵਿੱਚ 5 ਦਿਨ ਇਹਦੇ ਬਾਕੀ ਆ। ਜਿਵੇਂ ਆਪਾਂ ਕਹਿੰਦੇ ਫਿਕਸ ਆਰਡਰ ਦੇ ਵਿੱਚ ਝੋਟੀ ਆ ਮਿੱਤਰੋ, ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ, ਨਾ ਪਿਓਰ ਨੀਲੀ ਰਾਵੀ ਦੇ ਵਿੱਚ ਆ, ਨਾ ਪਿਓਰ ਮੋਹਰਾ ਦੇ ਵਿੱਚ ਆ, ਦੋਗਲੇ ਪਣ ਕ੍ਰਾਸ ਪਣ ਦੇ ਵਿੱਚ ਪੈ ਜਾਂਦੀ ਹੈ ਕਰਮਾਂ ਵਾਲੀ। ਸਿੰਗਾਂ ਦੀ ਫੱਟੀ ਵਾਲਾ ਸਿੰਗ ਲੱਗਾ ਹੋਇਆ ਇਹਨੂੰ। ਆਰਡਰ ਦੀ ਕੁਆਲਿਟੀ ਠੀਕ ਆ ਜਿੰਨੀ ਹੈਗੀ। ਦੁੱਧ 10-11 ਕਿਲੋ ਤੋਂ ਟੌਰਾਂ ਨਾਲ ਦੇਈ ਜਾਊਗੀ ਵੀਰੇ। ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ, ਘਰੋਂ ਤੁਹਾਨੂੰ ਝੋਟੀ ਮਿਲ ਜੂਗੀ ਬਾਈ। ਵੱਡੇ ਗੁਰਦੁਆਰਾ ਸਾਹਿਬ ਦੇ ਕੋਲੇ ਆ ਕੇ ਸਵਰਨ ਦਾ ਘਰ ਪੁੱਛ ਲਿਓ ਜਿਹਨੂੰ ਮਰਜ਼ੀ, ਤੇ ਬਾਈ ਦੇ ਕੋਲੇ ਇਹ ਝੋਟੀ ਵਿਕਾਊ ਆ। 95,000 ਰੁਪਿਆ ਇਹਦੀ ਕੀਮਤ ਆ, ਲੱਖ ਦੇ ਵਿੱਚੋਂ 5 ਘੱਟ। ਬਾਕੀ ਝੋਟੀ ਤੁਸੀਂ ਆ ਕੇ ਤਸੱਲੀ ਹਰ ਇੱਕ ਪੱਖ ਤੋਂ ਕਰਕੇ ਫਿਰ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੇ। ਆਪਾਂ ਨੰਬਰ ਲੈ ਲੈਣੇ ਵੀਰੇ। ਨੰਬਰ ਕਿੰਨਾ ਆ ਗਿਆ ਬਾਈ? ਫੋਨ ਨੰਬਰ? ਹਾਂਜੀ,
98880
98880
57305।
57305, 98880 57305, ਇਹ ਨੰਬਰ ਆ ਬਾਈ ਹੁਣਾਂ ਦਾ। ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਰਾਬਤਾ ਕਾਇਮ। ਪਿੰਡ ਚਹਿਲ, ਜ਼ਿਲ੍ਹਾ ਫਰੀਦਕੋਟ। ਜਾਣਕਾਰੀ ਲਈ ਨੰਬਰ ਸਕਰੀਨ ਤੇ। ਧੰਨਵਾਦ।